ਮਹਾਰਾਜ ਨੂੰ ਅਰਦਾਸ ਬੇਨਤੀ ਕੁਛ ਕੀਤੀ ਸੀਗੀ ਤੇ ਮਹਾਰਾਜ ਨੇ ਉਹ ਕਹਿ ਲਓ ਕਿ ਦਿਨਾਂ ਦੇ ਵਿੱਚ ਹੀ ਸਾਡਾ ਉਹ ਕਾਰਜ ਪੂਰੇ ਕਰਤੇ। ਤੇ ਮੇਰੀ ਅਰਦਾਸ ਬੇਨਤੀ ਇਹ ਸੀ, ਮਹਾਰਾਜ ਮੈਂ ਕਿਹਾ ਤੁਹਾਡੇ ਦਰ ਤੇ ਇਸੇ ਰੰਗ ਦੀ ਉਹ ਜੀਪ ਲੈ ਕੇ ਆਉਂਗਾ। ਇਸੇ ਕਰਕੇ ਮਹਾਰਾਜ ਦੇ ਘਰ ਅੱਜ ਨੀਲੇ ਰੰਗ ਦੀ ਜੀਪ ਲੈ ਕੇ ਆਏ ਆ। ਮਹਾਰਾਜ ਨੇ ਇਹ ਫੋਰਚੂਨਰ ਵਾਲੇ ਕਰਤਾ ਜੀ, ਮਹਾਰਾਜ ਨੇ ਗੱਡੀਆਂ ਵਾਲੇ ਕਰਤਾ, ਕਾਰੋਬਾਰ ਵਾਲੇ ਕਰਤਾ, ਪੁੱਤਾਂ ਵਾਲੇ ਵੀ ਕਰਤਾ, ਸਭ ਕੁਝ ਦੇਤਾ।
ਤੇ ਉਹ ਸੰਗਤੀ ਰੂਪ ਚ ਆਏ ਸਨ, ਉਹਨਾਂ ਜੀਪ ਭੇਟਾ ਕਰਕੇ ਗਏ ਆ ਜੀ। ਉਹਨਾਂ ਦੀ ਐਵੇਂ ਨਾ ਇੱਛਾ ਜਤਾਈ ਵੀ ਅਸੀਂ ਹਰੇਕ ਜਨਮ ਦਿਹਾੜੇ ਤੇ ਇੱਕ ਜੀਪ ਬਾਬਾ ਜੀ ਦੇ ਦਰ ਵਾਸਤੇ ਭੇਟਾ ਕਰਿਆ ਕਰਨੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਦੱਸ ਦਈਏ ਕਿ ਜਿੱਥੇ ਅੱਜ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਗੁਰੂ ਘਰ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਮੌਕੇ ਪਹੁੰਚ ਰਹੀ ਹੈ, ਉੱਥੇ ਹੀ ਕੁਝ ਸਿੱਖ ਸੰਗਤਾਂ ਵੱਲੋਂ ਜਿਹੜੀ ਆਪਣੀ ਸ਼ਰਧਾ ਭਾਵ ਦੇ ਨਾਲ ਜਿੱਥੇ ਦਰਸ਼ਨ ਕੀਤੇ ਜਾ ਰਹੇ, ਉੱਥੇ ਇੱਕ ਵੀਰ ਵੱਲੋਂ ਜਿਹੜੀ ਇੱਥੇ ਜਿਪਸੀ ਤੁਸੀਂ ਵੇਖ ਰਹੇ ਹੋ, ਇਹ ਜੀਪ ਦੇਖ ਰਹੇ ਹੋ, ਇਹ ਜਿਹੜੀ ਹੈ ਮਹਾਰਾਜ ਜੀ ਲਈ ਜਿਹੜੀ ਇੱਥੇ ਦਿੱਤੀ ਗਈ ਹੈ, ਸੇਵਾ 'ਚ ਭੇਟਾ ਕੀਤੀ ਗਈ ਹੈ। ਤਾਂ ਸਾਡੇ ਨਾਲ ਮੈਨੇਜਰ ਸਾਹਿਬਾਨ ਮੌਜੂਦ ਨੇ, ਗੱਲ ਕਰਦੇ ਹਾਂ। ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਅਤੇ ਹਰੇਕ ਨਾਨਕ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਬਾਬਾ ਜੀ ਦੇ ਸ਼ਰਧਾਲੂ ਭਾਈ ਹਰਪ੍ਰੀਤ ਸਿੰਘ ਵੱਲੋਂ, ਜਿਹੜੇ ਕਿ ਜਲੰਧਰ ਦੇ ਰਹਿਣ ਵਾਲੇ ਆ, ਉਹ ਬਾਬਾ ਜੀ ਦੇ ਦਰ ਵਾਸਤੇ ਜੀਪ ਲੈ ਕੇ ਆਏ ਆ, ਉਹਨਾਂ ਜੀਪ ਭੇਟਾ ਕੀਤੀ ਹੈ ਜੀ।
ਤਾਂ ਇਹ ਜਿਹੜੀ ਜੀਪ ਆ, ਮਤਲਬ ਕਿੰਨੇ ਕਿੰਨੇ ਕੁ ਜਿਹੜੀ ਸੰਗਤ ਆਈ ਸੀ, ਕਿਉਂਕਿ ਸੰਗਤ ਬੜੀ ਵੱਡੇ ਪੱਧਰ ਤੇ ਆ ਰਹੀ ਆ, ਜਦੋਂ ਵੀਰ ਹੋਣਾ ਵੱਲੋਂ ਜੀਪ ਡੋਨੇਟ ਕੀਤੀ ਗਈ, ਹੋਰ ਕੋਈ ਗੱਲਬਾਤ ਕੀਤੀ ਗਈ ਸੀ?
ਹਾਂਜੀ, ਉਹਨਾਂ ਨੇ ਨਾਲ ਕਾਫੀ ਸੰਗਤ ਸੀ। ਚਲੋ ਪ੍ਰੇਮ ਭਾਵਨਾ ਨਾਲ ਉਹ ਕਹਿੰਦੇ ਵੀ ਅਸੀਂ ਬਾਬਾ ਜੀ ਦੇ ਹਰੇਕ ਐਤਵਾਰ ਵੀ ਆਉਂਦੇ ਆ, ਤੇ ਉਹ ਸੰਗਤੀ ਰੂਪ ਚ ਆਏ ਸਨ, ਉਹਨਾਂ ਜੀਪ ਭੇਟਾ ਕਰਕੇ ਗਏ ਆ ਜੀ। ਉਹਨਾਂ ਦੀ ਆਪਣੀ ਫਰਮ ਵੀ ਆ ਨਿੱਜੀ, ਹੀਰੋ ਜੀਪ ਦੇ ਨਾਂ ਤੇ, ਤੇ ਉਹ ਬੜੇ ਖੁਸ਼ ਸਨ। ਉਹ ਬਾਬਾ ਜੀ ਦੇ ਭੇਟਾ ਕਰਕੇ ਬੜੇ ਖੁਸ਼ ਹੋਏ। ਥੋੜੀ ਜਿਹੀ ਇਹਨਾਂ ਦੇ ਨਾ ਕੋਈ ਡਾਕੂਮੈਂਟ ਦੀ ਕਰੈਕਸ਼ਨ ਹੋਣ ਵਾਲੀ, ਉਹ ਕਹਿੰਦੇ ਵੀ ਅਸੀਂ ਅਗਲੇ ਸੰਡੇ ਨੂੰ, ਨੈਕਸਟ ਸੰਡੇ ਨੂੰ ਤੁਹਾਨੂੰ ਸਾਰੇ ਡਾਕੂਮੈਂਟ ਵੀ ਜਮ੍ਹਾਂ ਕਰਾ ਦਾਂਗੇ। ਉਹਦੇ ਉਹਨਾਂ ਦੀ ਐਵੇਂ ਨਾ ਇੱਛਾ ਜਤਾਈ ਵੀ ਅਸੀਂ ਹਰੇਕ ਜਨਮ ਦਿਹਾੜੇ ਤੇ ਇੱਕ ਜੀਪ ਬਾਬਾ ਜੀ ਦੇ ਦਰ ਵਾਸਤੇ ਭੇਟਾ ਕਰਿਆ ਕਰਨੀ ਹੈ ਜੀ।
ਤਾਂ ਵਾਹਿਗੁਰੂ ਜੀ। ਮੈਨੇਜਰ ਸਾਹਿਬ, ਜਿੱਥੇ ਕਿ ਵੱਡੇ ਪੱਧਰ ਤੇ ਗੁਰਸਿੱਖ ਸੰਗਤ ਪਹੁੰਚ ਰਹੀ ਹੈ ਤੇ ਇੱਦਾਂ ਕਈ ਅਨੇਕਾਂ ਸੰਗਤਾਂ ਹੈਗੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਕਰ ਜਾਂਦੀਆਂ ਨੇ ਜਾਂ ਕਈ ਇਹੋ ਜਿਹੀਆਂ ਚੀਜ਼ਾਂ ਭੇਟਾ ਕਰ ਜਾਂਦੀਆਂ ਨੇ ਕਿ ਜਿਹਦਾ ਕਈ ਵਾਰ ਪਤਾ ਵੀ ਨਹੀਂ ਲੱਗਦਾ।
ਹਾਂਜੀ, ਸੰਗਤ ਨਾ ਜੀ ਬਾਬਾ ਜੀ ਦੇ ਕਈ ਰੀਆਂ ਅਸੀਂ ਵੱਖ-ਵੱਖ ਕਾਊਂਟਰ ਲਾਏ ਹੁੰਦੇ ਆ ਸਰ, ਜਿਵੇਂ ਇਮਾਰਤਾਂ ਦੇ ਦਸਵੰਧ ਵਾਸਤੇ ਜਾਂ ਲੰਗਰ ਵਾਸਤੇ, ਮਾਇਆ ਵਾਸਤੇ। ਕਈ ਆਪਣਾ ਸ਼ਰਧਾਲੂ ਨਾਮ ਨਹੀਂ ਲਿਖਾਉਂਦੇ, ਗੁਪਤ ਦਾਨ 'ਚ ਰਸੀਦ ਲੈ ਜਾਂਦੇ ਆ ਜੀ, ਗੁਪਤ ਦਾਨ ਦੀ ਰਸੀਦ ਲੈ ਜਾਂਦੇ ਆ ਜੀ। ਹੁਣ ਸੰਗਤ ਦੀ ਆਪੋ ਆਪਣੀ ਸ਼ਰਧਾ, ਜਿਵੇਂ ਜਿਵੇਂ ਸ਼ਰਧਾ ਹੋਵੇ ਤਿਵੇਂ ਤਿਵੇਂ ਉਹ ਦਾਨ ਕਰਦੀ ਹੈ ਜੀ। ਸੰਗਤ ਅੱਜ ਆਪ ਜੀ ਨੇ ਜਿਵੇਂ ਪੁੱਛਿਆ, ਅੱਜ ਸੰਗਤ ਦਾ ਹੜ੍ਹ ਆ ਗਿਆ ਹੈ ਜੀ। ਇਸੇ ਤਰ੍ਹਾਂ ਕੱਲ੍ਹ ਵੀ ਇੱਥੇ ਸੰਗਤ ਦਾ ਬਾਬਾ ਜੀ ਦੇ ਹੜ੍ਹ ਆਇਆ ਰਿਹਾ ਆ। ਆਪ ਜੀ ਨੂੰ ਪਤਾ ਹੀ ਹੈ, ਜਿਵੇਂ ਐਤਵਾਰ ਚੁਪਹਿਰਾ ਸਾਹਿਬ ਦੇ ਰੂਪ ਵਿੱਚ ਮਨਾਇਆ ਜਾਂਦਾ ਐਤਵਾਰ ਦਾ ਦਿਹਾੜਾ, ਉਦੋਂ ਵੀ ਸੰਗਤਾਂ ਦਾ ਹੜ੍ਹ ਹੀ ਆਇਆ ਹੁੰਦਾ ਆ। ਸੰਗਤਾਂ ਦੇ ਵਿੱਚ ਹੀ ਬਾਬਾ ਜੀ ਦੇ ਸ਼ਰਧਾਲੂਆਂ ਨੇ ਲੰਗਰ ਲਾਏ ਹੋਏ ਆ। ਕਿਸੇ ਨੇ ਫਰੂਟ ਦਾ ਲੰਗਰ ਲਾਇਆ ਆ, ਕਿਸੇ ਨੇ ਦੁੱਧ ਦਾ ਲੰਗਰ ਲਾਇਆ ਆ, ਮਠਿਆਈਆਂ ਦਾ ਲੰਗਰ ਲਾਇਆ ਆ। ਜਿਵੇਂ ਜਿਵੇਂ ਬਾਬਾ ਜੀ ਪ੍ਰਤੀ ਕਿਸੇ ਦੀ ਸ਼ਰਧਾ ਹੈ ਸ਼ਰਧਾਲੂ ਦੀ, ਬਾਬਾ ਜੀ ਦੇ ਸੇਵਕ ਦੀ, ਉਹਨੇ ਉਵੇਂ ਉਵੇਂ ਲੰਗਰ ਲਾਏ ਆ ਜੀ।
ਮੈਨੇਜਰ ਸਾਹਿਬ, ਸੰਗਤ ਜਿਸ ਤਰ੍ਹਾਂ ਨਾਲ ਵੱਡੇ ਪੱਧਰ ਤੇ ਪਹੁੰਚੀ ਹੈ, ਕਿਉਂਕਿ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇੰਨੇ ਵੱਡੇ ਪੱਧਰ ਤੇ ਪ੍ਰਬੰਧ ਕਰਨੇ ਵੀ ਥੋੜੇ ਔਖੇ ਹੋ ਜਾਂਦੇ ਨੇ, ਕਿਉਂਕਿ ਇੱਕ ਤਰਫਾ ਸੰਗਤ ਦਾ ਹੜ੍ਹ ਆ, ਦੂਜੇ ਤਰਫਾ ਮੌਸਮ ਵੀ ਜਿਹੜਾ ਅੱਜ ਕਿਤੇ ਨਾ ਕਿਤੇ ਬਰਸਾਤ ਜਿਹੜੀ ਲਗਾਤਾਰ ਹੋ ਰਹੀ ਆ, ਤਾਂ ਕਿੰਨੀਆਂ ਕੁ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ?
ਵੇਖੋ ਜੀ, ਪ੍ਰਬੰਧ ਜਿਹੜੇ ਕਰਨੇ ਹੁੰਦੇ ਆ, ਮੈਂ ਇਹ ਮੰਨ ਕੇ ਚੱਲਦਾ ਆ, ਮੈਨੂੰ ਪੂਰਨ ਵਿਸ਼ਵਾਸ ਆ ਸੰਗਤ ਦੇ ਪ੍ਰਬੰਧ ਬਾਬਾ ਜੀ ਖੁਦ ਆਪ ਕਰਦੇ ਨੇ। ਜਿਹੜੇ ਅਸੀਂ ਦੁਨਿਆਵੀ ਤੌਰ ਤੇ ਕਰਦੇ ਆ, ਉਹਦੇ ਵਿੱਚ ਸੰਗਤ ਦੀ ਆਵਾਜਾਈ ਦੀ ਮੇਜਰ ਸਮੱਸਿਆ ਹੁੰਦੀ ਆ। ਉਹਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਆਪਣੇ ਮੁਲਾਜ਼ਮ ਲਾਏ ਹੋਏ ਆ। ਆ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਆ, ਗੁਰਦੁਆਰਾ ਸਾਹਿਬ ਵੱਲੋਂ ਮਠਿਆਈਆਂ ਵੀ ਬਣਾਈਆਂ ਗਈਆਂ ਨੇ। ਬਾਬਾ ਜੀ ਦੇ ਸੇਵਕਾਂ ਵੱਲੋਂ ਵੀ ਬੜੀ ਵੱਡੀ ਪੱਧਰ ਤੇ ਲੰਗਰ ਲਾਏ ਗਏ ਆ, ਗੰਨੇ ਦੇ ਰਸ ਦੇ ਲੰਗਰ ਲੱਗੇ ਆ। ਮੈਂ ਵੇਖਣ ਡਿਆ ਗੁਰੂ ਰਾਮਦਾਸ ਹਸਪੀਟਲ ਤੋਂ ਲੈ ਕੇ ਚਾਟੀਵਿੰਡ ਗੇਟ, tarn taran ਰੋਡ ਨੂੰ ਮੁੜ ਕੇ ਮੈਂ ਸਵੇਰੇ ਵੇਖ ਕੇ ਆਇਆ, ਬਹੁਤ ਹੀ ਜ਼ਿਆਦਾ ਕੋਈ ਤਕਰੀਬਨ ਜਿਹਨਾਂ ਦੀ ਪੈਂਤੀ ਤੋਂ ਚਾਲੀ ਤੀਕਰ ਸੰਖਿਆ ਹੈ ਲੰਗਰਾਂ ਦੀ, ਜਿਹੜੇ ਵੱਖ-ਵੱਖ ਕਿਸਮ ਦੇ ਪਦਾਰਥ ਬਣਾ ਕੇ ਸੰਗਤਾਂ ਨੂੰ ਛਕਾ ਰਹੇ ਆ ਜੀ। ਤੇ ਇਹਦੇ ਨਾਲ ਮੈਡੀਕਲ ਸਹੂਲਤ ਦਾ ਵੀ ਪ੍ਰਬੰਧ ਕੀਤਾ ਗਿਆ ਆ। ਹਰੇਕ ਜਿਹੜੀ ਸੰਗਤ ਨੂੰ ਚਾਹੀਦਾ ਹੋਵੇ ਉਹ ਲੋੜੀਂਦਾ ਪ੍ਰਬੰਧ ਉਹ ਕੀਤਾ ਗਿਆ ਹੈ ਢੁਕਵਾਂ। ਲੇਕਿਨ ਜਿਹੜੀ ਆਪ ਜੀ ਨੇ ਬਾਰਿਸ਼ ਦੀ ਗੱਲ ਕੀਤੀ ਆ, ਬਾਰਿਸ਼ ਤੇ ਕੁਦਰਤੀ ਇਹਨੂੰ ਕਵਾਂਗੇ, ਪਰ ਬਾਰਿਸ਼ ਨਾਲ ਕੋਈ ਸੰਗ ਬਹੁਤੀ ਜ਼ਿਆਦੀ ਨਹੀਂ ਹੋਈ, ਥੋੜ੍ਹੀ ਜਿਹੀ ਆ। ਇਹਦੇ ਵਾਸਤੇ ਸੰਗਤ ਜਿਵੇਂ ਆਪ ਜੀ ਦੇ ਹਰ ਹਰੇਕ ਐਤਵਾਰ ਆਉਂਦੇ ਜੋ ਬਾਬਾ ਜੀ ਦੀ ਸੰਗਤ ਨਾ ਤੇ ਗਰਮੀ ਦੀ ਪਰਵਾਹ ਕਰਦੀ ਆ ਤੇ ਨਾ ਬਾਰਿਸ਼ ਦੀ ਕਰਦੀ ਆ। ਉਹ ਸਾਨੂੰ ਪ੍ਰਬੰਧਾਂ 'ਚ ਸਹਿਯੋਗ ਵੀ ਬੜਾ ਦਿੰਦੀ ਆ। ਜਿਹੜੀਆਂ ਇਹ ਲਾਈਨਾਂ ਬਣਾਈਆਂ ਹੁੰਦੀਆਂ ਨੇ, ਉਹਨਾਂ ਲਾਈਨਾਂ ਵਿੱਚ ਜਾ ਕੇ ਬਾਬਾ ਜੀ ਦੇ ਨਤਮਸਤਕ ਹੁੰਦੀ ਆ, ਉਹਨਾਂ ਲਾਈਨਾਂ ਰਾਹੀਂ ਹੀ ਸੰਗਤ ਦਰਬਾਰ ਚੋਂ ਬਾਹਰ ਆਉਂਦੀ ਆ ਦਰਸ਼ਨ ਕਰਕੇ ਜੀ।
ਮੈਨੇਜਰ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੀ ਹੁਣ ਇਹ ਜੀਪ ਜਿਹੜੀ ਆ ਭੇਟਾ ਕੀਤੀ ਗਈ ਆ ਬੜੇ ਸ਼ਰਧਾ ਭਾਵ ਦੇ ਨਾਲ, ਇਸ ਜੀਪ ਦਾ ਕੀ ਸੇਵਾ ਜਿਹੜੀ ਇਸ ਜੀਪ ਤੋਂ ਲਿੱਤੀ ਜਾਏਗੀ ਗੁਰੂ ਘਰ ਲਈ?
ਅਸੀਂ ਜੀ ਇਹਦੀ ਅ, ਇਹਨੂੰ ਥੋੜੇ ਜਿਹੇ ਦਿਨਾਂ ਤੱਕ ਥੋੜੀ ਜਿਹੀ ਕਰੈਕਸ਼ਨ ਇਹਨਾਂ ਦੇ ਡਾਕੂਮੈਂਟ 'ਚ ਕਰਵਾ ਕੇ ਅਸੀਂ ਵਰਕਿੰਗ 'ਚ ਲਿਆਵਾਂਗੇ। ਜਿੱਥੇ ਕਿਤੇ ਬਾਬਾ ਜੀ ਦੀ ਸੇਵਾ 'ਚ ਲੋੜ ਪਵੇਗੀ, ਇਹਨੂੰ ਖੜਿਆ ਕਰਾਂਗੇ ਜੀ। ਸਾਨੂੰ ਬੜੀ ਖੁਸ਼ੀ ਹੈ ਜੀ ਜੀਪ ਦੀ, ਇੱਕ ਵੱਖ ਵਿਲੱਖਣ ਜੀ ਇਹ ਇੱਕ ਹੈ- ਚੀਜ਼ ਆ ਗੱਡੀ।
ਪੰਜਾਬ ਦੀ ਕਹਿ ਸਕਦੇ ਹਾਂ ਕਿ ਇੱਕ ਪੁਰਾਣੇ ਵੇਲੇ ਤੋਂ ਆਪਾਂ ਕਹਿ ਲਈਏ ਕਿ ਜੀਪ ਜਿਹੜੀ ਆ ਸਭ ਤੋਂ ਮੂਹਰੇ ਰਹੀ ਆ, ਜਾਂ ਬੁਲਟ ਜਾਂ ਜੀਪ ਇਦਾਂ ਦੀ।
ਉਹ- ਉਹੀ ਆ ਨਾ ਜੀ, ਅ, ਪੁਰਾਣਾ ਵਹੀਕਲ ਹੋਣ ਕਰਕੇ ਇਹ ਅਸੈਂਬਲ ਕੀਤੀ ਹੋਈ ਜੀਪ ਆ ਤੇ ਸਾਨ ਬੜਾ ਇਹ ਸ਼ਰਧਾਲੂਆਂ ਦਾ ਬੜਾ ਆਕਰਸ਼ਣ ਦਾ ਕੇਂਦਰ ਬਣੀ ਹੋਈ ਆ। ਵੱਖ-ਵੱਖ ਸ਼ਰਧਾਲੂ ਆਣ ਕੇ ਪੁੱਛਦੇ ਆ ਵੀ ਮੈਨੇਜਰ ਸਾਹਿਬ, ਉਹ ਜਿਹੜੀ ਜੀਪ ਆ ਉਹ ਕਿੰਨਾਂ ਦੀ ਆ? ਉਹ ਆਖ ਉਹ ਫਿਰ ਇੱਥੋਂ ਦੇ ਸਾਡੇ ਜਿਹੜੇ ਬ- ਬੇਸ ਮੁਲਾਜ਼ਮ ਬੈਠੇ ਆ ਪਾਰਕਿੰਗ ਦੇ ਵਿੱਚ, ਉਹ ਦੱਸਦੇ ਆ ਵੀ ਗੁਰਦੁਆਰਾ ਸਾਹਿਬ ਨੂੰ ਚੜ੍ਹਾਈ ਆ। ਫਿਰ ਪੁੱਛਣ ਜਾਂਦੇ ਆ ਤੇ ਅਸੀਂ ਵੀ ਤਿਆਰ ਕਰਾਉਣੀ ਆ, ਕਿੱਥੋਂ ਤਿਆਰ ਕਰਵਾਈ ਆ? ਇੱਕ ਤਰ੍ਹਾਂ ਦਾ ਚੱਲਦਾ ਰਹਿੰਦਾ ਜੀ। ਸਾਰਿਆਂ ਨੂੰ ਬੜੀ ਖੁਸ਼ੀ ਆ, ਅਸੀਂ ਖੁਦ ਬੜੇ ਖੁਸ਼ ਆ। ਇੱਥੋਂ ਤੱਕ ਕਿ ਜਿਹੜੇ ਮੇਰੀ ਟੀਮ ਆ ਇੰਚਾਰਜ ਸਾਹਿਬਾਨਾਂ ਦੀ, ਉਹ ਕਹਿਣਗੇ ਵੀ ਆਪਾਂ ਮੈਨੇਜਰ ਸਾਹਿਬ ਇੱਥੇ ਫਲਾਣੇ ਥਾਂ ਚੱਲਿਆ ਕਰਾਂਗੇ, ਫਲਾਣੇ। ਇੱਕ ਮਨ ਦੀਆਂ ਕਿਆਸ ਰਾਈਆਂ ਹੁੰਦੀਆਂ ਜੀ ਇਸ ਚੀਜ਼ਾਂ।
ਮਤਲਬ ਜਿਹੜੇ ਕੰਮ ਜਦੋਂ ਜਾਣ ਦੀ ਦਿੱਕਤ ਵੀ ਆਉਂਦੀ ਹੋਊਗੀ ਜਾਂ ਵੱਖ-ਵੱਖ ਗੱਡੀਆਂ ਦਾ ਵੇਟ ਵੀ ਕਰਨਾ ਪੈਂਦਾ ਹੋਊਗਾ, ਤਾਂ ਹੁਣ ਜਿਹੜੀ ਆ ਜੀਪ ਜਿਹੜੀ ਆ ਗੁਰੂ ਘਰ ਦੇ ਹਰ ਕੰਮ ਨੂੰ ਲੈ ਕੇ ਜਿਹੜਾ ਆਪਣੀ ਜਿਹੜੀ ਸੇਵਾ ਦੇਵਿਆ ਕਰੇਗੀ।
ਉਹ ਬਿਲਕੁਲ ਜੀ, ਗੁਰੂ ਘਰ ਦੇ ਵਿੱਚ ਕੋਈ ਗੱਡੀਆਂ ਦੀ ਘਾਟ ਨਹੀਂ ਗੀ ਜੀ। ਬਾਬਾ ਜੀ ਦੇ ਬੜੇ ਜਹਾਜ਼ ਆ ਜੀ, ਸਾਡੇ ਕੋਲ ਆਪ ਇੱਥੇ ਬਾਬਾ ਜੀ ਦੇ ਕੋਲ ਜਹਾਜ਼ ਆ ਜੀ। ਅਸੀਂ ਜੋ- ਕੋਈ ਗੱਡੀਆਂ ਦੀ ਕੋਈ ਦਿੱਕਤ ਨਹੀਂ ਗੀ, ਪਰੰਤੂ ਜਿਵੇਂ ਉਹਦੀ ਸ਼ਰਧਾ ਆ, ਇਹਨੂੰ ਵਰਕਿੰਗ 'ਚ ਜ਼ਰੂਰ ਲਿਆਵਾਂਗੇ। ਇਹ ਇੱਕ ਯੂਨੀਕ ਆਈਟਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਜੀਪ ਆ, ਇਹ ਇੱਕ ਗੁਰਸਿੱਖ ਵੱਲੋਂ ਜਿਹੜੀ ਆ ਭੇਟਾ ਕੀਤੀ ਗਈ ਆ ਗੁਰੂ ਘਰ ਵਿਖੇ, ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ। ਤਾਂ ਅੱਗੇ ਤੋਂ ਜਿੱਦਾਂ ਕਿ ਮੈਨੇਜਰ ਸਾਹਿਬ ਵੱਲੋਂ ਵੀ ਦੱਸਿਆ ਗਿਆ ਕਿ ਵੱਖ-ਵੱਖ ਸੇਵਾਵਾਂ ਦੇ ਵਿੱਚ ਇਸ ਜੀਪ ਦੀ ਜਿਹੜੀ ਆ ਉਹ ਵਰਤੋਂ ਕੀਤੀ ਜਾਏਗੀ, ਵੱਖ-ਵੱਖ ਸੇਵਾ ਦੇ ਵਿੱਚ ਵਰਤੋਂ ਕੀਤੀ ਜਾਏਗੀ। ਗੁਰੂ ਘਰ ਦੇ ਕਈ ਇਹੋ ਜਿਹੇ ਪ੍ਰਬੰਧ ਹੋਣਗੇ ਜਿਨ੍ਹਾਂ ਨੂੰ ਪੂਰੇ ਕਰਨ ਵਾਸਤੇ ਜੀਪ ਦੀ ਜਿਹੜੀ ਵਰਤੋਂ ਕੀਤੀ ਜਾਏਗੀ। ਤਾਂ
ਤੇ ਬਸ ਮਹਾਰਾਜ ਤੋਂ ਮਹਾਰਾਜ ਨੂੰ ਅਰਦਾਸ ਬੇਨਤੀ ਕੁਛ ਕੀਤੀ ਸੀਗੀ ਤੇ ਮਹਾਰਾਜ ਨੇ ਉਹ ਕਹਿ ਲਓ ਕਿ ਦਿਨਾਂ ਦੇ ਵਿੱਚ ਹੀ ਸਾਡਾ ਉਹ ਕਾਰਜ ਪੂਰੇ ਕਰਤੇ। ਤੇ ਮੇਰਾ ਜੀਪਾਂ ਦਾ ਕੰਮ ਆ ਵੈਸੇ, ਤੇ ਮੇਰੀ ਅਰਦਾਸ ਬੇਨਤੀ ਇਹ ਸੀ ਮਹਾਰਾਜ, ਮੈਂ ਕਿਹਾ ਤੁਹਾਡੇ ਦਰ ਤੇ ਇਸੇ ਰੰਗ ਦੀ ਉਹ ਜੀਪ ਲੈ ਕੇ ਆਉਂਗਾ। ਇਸੇ ਕਰਕੇ ਮਹਾਰਾਜ ਦੇ ਘਰ ਅੱਜ ਨੀਲੇ ਰੰਗ ਦੀ ਜੀਪ ਲੈ ਕੇ ਆਏ ਆ। ਤੇ ਵੀਰੇ ਹੁਣਾਂ ਦਾ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਵੀਕਾਰ ਕੀਤੀ ਆ ਜੀਪ। ਤੇ ਬਾਕੀ ਇਦਾਂ ਕਿ ਜੇ ਮਹਾਰਾਜ ਕਿਰਪਾ ਕਰਨ, ਹੋ ਸਕਦਾ ਇਹ ਆਏ ਸਾਲ ਹੀ ਜੀਪਾਂ ਅਸੀਂ ਲੈ ਕੇ ਆਉਂਦੇ ਰਹੀਏ, ਹਨਾ। ਇਹ ਸਭ ਮਹਾਰਾਜ ਦੇ ਹੱਥ ਆ। ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਬਿਲਕੁਲ, ਬਹੁਤ ਜੀ ਸਾਨੂੰ ਦਿੱਤਾ ਹੀ ਸਾਰਾ ਕੁਝ ਬਾਬਾ ਦੀਪ ਸਿੰਘ ਜੀ ਦਾ ਜੀ ਹੈ ਸਾਰਾ ਕੁਝ। ਮਹਾਰਾਜ ਨੇ ਇਹ ਫੋਰਚੂਨਰ ਵਾਲੇ ਕਰਤਾ ਜੀ, ਮਹਾਰਾਜ ਨੇ ਗੱਡੀਆਂ ਵਾਲੇ ਕਰਤਾ, ਕਾਰੋਬਾਰ ਵਾਲੇ ਕਰਤਾ, ਪੁੱਤਾਂ ਵਾਲੇ ਵੀ ਕਰਤਾ, ਸਭ ਕੁਝ ਦੇਤਾ। ਤੇ ਇਸ ਕਰਕੇ ਸਾ- ਸਾਡੇ ਲਈ ਤਾਂ ਬਾਬਾ ਦੀਪ ਸਿੰਘ ਜੀ ਤੋਂ ਉੱਪਰ ਕੁਝ ਹੈ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਕੁਝ ਹੈ ਨਹੀਂ ਜੀ।
ਇਸੇ ਤਰ੍ਹਾਂ ਦੇ ਨਾਲ ਜਿੱਥੇ ਸੰਗਤ ਵੱਡੇ ਪੱਧਰ ਤੇ ਪਹੁੰਚੀ ਆ, ਉੱਥੇ ਗੁਰਸਿੱਖ ਸੰਗਤਾਂ ਵੱਲੋਂ ਅੱਜ ਜਿਸ ਤਰ੍ਹਾਂ ਦੇ ਨਾਲ ਗੁਰੂ ਘਰ ਵਿਖੇ ਹੜ੍ਹ ਆਇਆ ਪਿਆ, ਸੰਗਤਾਂ ਜਿਹੜੀਆਂ ਆਈਆਂ ਨੇ ਤਾਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਗੁਰੂ ਘਰ ਨਾਲ ਸੰਬੰਧਿਤ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।